ਆਮ ਆਦਮੀ ਪਾਰਟੀ ਹਲਕਾ ਦਿੜ੍ਹਬਾ ਦੇ ਸਾਰੇ ਵਲੰਟੀਅਰ ਸਾਥੀਆਂ ਨੇ, ਸਾਰਿਆਂ ਨੇ ਜਿੱਥੇ ਵੀ ਹੜ੍ਹ ਆਇਆਗਾ ਉਹਦੇ ਲਈ ਰਾਸ਼ਨ ਇਕੱਠਾ ਕੀਤਾਗਾ। ਪਹਿਲਾਂ ਛੋਟੀ ਪੈਕਿੰਗ ਕੀਤੀ ਆ, ਹੁਣ ਜਿਹੜੀ ਆ ਡਬਲ ਅਸੀਂ ਪੈਕਿੰਗ ਕਰ ਰਹੇ ਹਾਂ ਤਾਂ ਕਿ ਜਿੱਥੇ ਜਿੱਥੇ ਵੀ ਹੜ੍ਹ ਆਇਆਗਾ ਉਹ ਸਾਰੀਆਂ ਜਗ੍ਹਾ ਤੇ ਰਾਸ਼ਨ ਜਿਹੜਾ ਪਹੁੰਚਾਇਆ ਜਾਵੇ, ਜਿਹਦੇ ਵਿੱਚ ਚਾਹ ਪੱਤੀ ਵੀ ਆ, ਹਰ ਚੀਜ਼ ਜਿਹੜੀ ਮੈਂ ਸਮਝਦਾ ਘਰੇਲੂ ਸਾਡੇ ਵਰਤਣ ਯੋਗ ਲਈ ਆ, ਪਰਿਵਾਰ ਦੇ ਵਰਤਣ ਯੋਗ, ਉਹ ਸਾਰਾ ਉਹਦਾ ਅਸੀਂ ਪ੍ਰਬੰਧ ਕੀਤਾ ਹੈਗਾ। ਤੇ ਪੈਕਟ ਬਣਾਏ ਗਏ ਨੇਗੇ। ਅਸੀਂ ਸਾਰੇ ਹਲਕਾ ਦਿੜ੍ਹਬਾ ਦੇ ਪਿੰਡਾਂ 'ਚ ਜਿੱਥੇ ਜਿੱਥੇ ਹੜ੍ਹ ਆਇਆ ਅਸੀਂ ਉੱਥੇ ਹੀ ਵੰਡਾਂਗੇ ਔਰ ਜਿਹੜਾ ਉਸ ਤੋਂ ਬਾਅਦ ਬਚ ਗਿਆ ਉਹਨੂੰ ਦੂਜੇ ਹਲਕਿਆਂ 'ਚ ਵੀ ਭੇਜਾਂਗੇ। ਔਰ ਲਗਾਤਾਰ ਰਸਦਾਂ ਨੇ ਜਿਹੜੀਆਂ ਸਾਜੋ ਸਮਾਨ ਜਿਹੜਾ ਗਾ, ਖਾਦ ਸਮਾਨ ਜਿਹੜਾ ਗਾ, ਉਹ ਸਾਰੀ ਸੰਗਤ ਹਲਕਾ ਦਿੜ੍ਹਬਾ ਦੀ, ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਸਰਪੰਚ, ਪੰਚ, ਐਮਸੀ ਸਾਹਿਬਾਨ ਸਾਰੇ ਪਹੁੰਚਾ ਰਹੇ ਨੇ। ਸੋ ਮੈਂ ਸਮਝਦਾ ਸਾਰਿਆਂ ਦਾ ਬਹੁਤ ਇੱਕ ਚੰਗਾ ਉਪਰਾਲਾ ਗਾ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੂੰਗਾ ਕਿ ਲਗਾਤਾਰ ਜਿਹੜਾ ਰਾਹਤ ਕਾਰਜਾਂ 'ਚ ਜੁਟੇ ਹੋਏ ਨੇ, ਕਿ ਲਗਾਤਾਰ ਗਰੀਬ ਗੁਰਬੇ ਨੂੰ ਜਿਹੜਾ ਰਾਸ਼ਨ ਅੰਨ ਪਹੁੰਚਾਉਣ ਦਾ ਕੰਮ ਕਰ ਰਹੇ ਨੇ। ਸਾਰੀ ਸੰਗਤ ਦਾ ਵੀ ਧੰਨਵਾਦ ਹੈ, ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦਾ ਧੰਨਵਾਦ, ਸਾਰੇ ਜਿੰਨੇ ਵੀ ਸਾਡੇ ਚੁਣੇ ਹੋਏ ਨੁਮਾਇੰਦੇ ਨੇ, ਐਮਸੀ ਨੇ, ਚੇਅਰਮੈਨ ਨੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਗਰਾਊਂਡ ਦੇ ਵਿੱਚ ਜਾ ਕੇ ਜਿਹੜਾ ਤੁਸੀਂ ਹੜ੍ਹ ਪੀੜਤਾਂ ਦਾ ਦੁੱਖ ਜਾਣਨ ਦੇ ਲਈ ਪਹੁੰਚਦੇ ਰਹੇ ਹੋਗੇ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ?
ਦੇਖੋ, ਹੁਣ ਥੋੜੇ ਜਿਹੇ ਹਾਲਾਤ ਜਿਹੜੇ ਨੇ ਕਿਤੇ ਨਾ ਕਿਤੇ ਸੁਧਰਨਗੇ। ਅੱਜ ਥੋੜਾ ਪਾਣੀ ਕਈ ਹਲਕਿਆਂ 'ਚ ਘਟਿਆ ਹੈਗਾ, ਤਾਂ ਮੈਨੂੰ ਆਸ ਆ ਕਿ ਇੱਕ ਦੋ ਦਿਨਾਂ 'ਚ ਨਾਰਮਲ ਹਾਲਤ ਬਣਦੇ ਨਜ਼ਰ ਆਉਣਗੇ। 2-3 ਦਿਨਾਂ 'ਚ ਹੋਰ ਪਾਣੀ ਘਟ ਜਾਊਗਾ। ਫਿਰ ਜਿਹੜਾ ਕਾਫੀ ਸਾਰੀਆਂ ਉਸ ਤੋਂ ਬਾਅਦ ਵੀ ਪ੍ਰਬੰਧ ਕਰਨਾਗਾ। ਗੱਲ ਇਹ ਨਹੀਂ ਕਿ ਪ੍ਰਬੰਧ ਹੁਣੀ ਰੁਕ ਗਿਆ, ਇਹਦਾ ਲਗਾਤਾਰ ਪ੍ਰਬੰਧ ਸਾਨੂੰ ਲਗਾਤਾਰ ਕਰਨੇ ਪੈਣਗੇ। ਅਜੇ ਕਾਫੀ ਸਾਰੀ ਜਿਹੜੀ ਮਿੱਟੀ ਆ, ਰੇਤਾ ਗਾ, ਉਹ ਖੇਤਾਂ 'ਚ ਆ ਗਿਆ, ਉਹਨੂੰ ਚੁਕਾਉਣ ਦਾ ਪ੍ਰਬੰਧ ਕਰਨਾ। ਮੈਨੂੰ ਸਾਰੇ ਸਾਡੇ ਵਲੰਟੀਅਰ ਸਾਥੀ ਬੇਨਤੀ ਕਰ ਰਹੇ ਸੀ ਵੀ ਜਿਹੜੇ ਕਿਸਾਨਾਂ ਦੇ ਖੇਤਾਂ 'ਚ ਸਿਲਟ ਆ ਗਈ ਜਾਂ ਜਿਹਨੂੰ ਆਪਾਂ ਰੇਤਾ ਕਹੇ, ਰੇਤਾ ਆ ਗਿਆ, ਉਹਨੂੰ ਚੁਕਵਾਓ। ਸੋ ਅੱਜ ਹੀ ਮੈਂ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈਗੀ। ਸੋ ਆਉਣ ਵਾਲੀ ਜਿਹੜੀ ਸਾਡੀ ਮੀਟਿੰਗ ਹੈ ਕੈਬਨਿਟ 'ਚ, ਉਹ 'ਚ ਅਸੀਂ ਮਤਾ ਪਾ ਕੇ ਸਾਰੇ ਕਿਸਾਨਾਂ ਨੂੰ ਯੋਗ ਬਣਾਵਾਂਗੇ ਤਾਂ ਕਿ ਉਹ ਸਾਰੇ ਕਿਸਾਨ ਆਪਣੇ ਆਪਣੇ ਖੇਤ 'ਚੋਂ ਜਿਹੜਾ ਜ਼ਿਆਦਾ ਰੇਤਾ ਆ ਗਿਆ ਸਾਫ਼ ਕਰ ਸਕਣ ਔਰ ਅਗਲੀ ਫਸਲ ਜਿਹੜੀ ਆ ਉਹ ਉਹਦੀ ਬਿਜਾਈ ਕਰ ਸਕਣ। ਸੋ ਬਿਲਕੁਲ ਪੰਜਾਬ ਸਰਕਾਰ ਹੜ੍ਹ ਪੀੜਤ ਚਾਹੇ ਕਿਸਾਨ ਆ, ਮਜ਼ਦੂਰ ਆ, ਵਪਾਰੀ ਆ, ਜਿਹਦਾ ਵੀ ਨੁਕਸਾਨ ਹੋਇਆ ਉਹਦੇ ਨਾਲ ਡਟ ਕੇ ਖੜੀ ਆ। ਅਸੀਂ ਆਉਣ ਵਾਲੇ ਸਮੇਂ 'ਚ ਮੁਆਵਜ਼ਾ ਜਿਹੜਾ ਵੰਡਾਂਗੇ, ਕਿਉਂਕਿ ਸੀਐਮ ਸਾਹਿਬ ਬਿਮਾਰ ਨੇ, ਬੜੀ ਜਲਦੀ ਉਹ ਇੱਕ ਦੋ ਦਿਨਾਂ 'ਚ ਛੁੱਟੀ ਮਿਲ ਜੂ ਉਹਨਾਂ ਨੂੰ, ਘਰੇ ਆਉਣਗੇ, ਉਸ ਤੋਂ ਬਾਅਦ ਰਾਹਤ ਕਾਰਜ ਜਿਹੜੇ ਨੇਗੇ ਉਹ ਹੋਰ ਤੇਜ਼ ਹੋ ਜਾਣਗੇ।
ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਜੀ ਕਿ ਲਗਾਤਾਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇਗੇ, ਉਹਨਾਂ ਦੇ ਵਿੱਚ ਅਸੀਂ ਮਾਲੀ ਮਦਦ ਵੀ ਦੇ ਰਹੇ ਹਾਂ ਔਰ ਜਿਹੜੀ ਸੇਵਾ ਕਹਿੰਦੇ ਉਹ ਅਕਾਲੀ ਦਲ ਲਊਗੀ ਜ਼ਮੀਨਾਂ ਪੱਧਰ ਕਰਨ ਦੇ ਲਈ। ਕਹਿੰਦੇ ਪੰਜਾਬ ਦੇ ਵਿੱਚੋਂ ਟਰੈਕਟਰ ਨੇ ਜਿਹੜੇ ਵੱਡੇ ਪੱਧਰ ਤੇ ਕਹਿੰਦੇ ਅਸੀਂ ਲੈ ਕੇ ਆਵਾਂਗੇ ਜੀ, ਇਸ ਨੂੰ ਕਿਵੇਂ ਦੇਖਦੇ?
ਦੇਖੋ, ਕਈ ਬੰਦੇ ਪੈਸੇ ਫੜਾ ਕੇ ਜਿਹੜੀ ਮਦਦ ਕਰਨ ਦਾ ਢੋਂਗ ਰਚਦੇ ਰਹਿੰਦੇ ਨੇਗੇ। ਮੈਂ ਇਸ ਸਮੇਂ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਲੇਕਿਨ ਇਸ ਤਰ੍ਹਾਂ ਦੀ ਜਿਹੜੀ ਸਹਾਇਤਾ ਹੈਗੀ, ਸਾਡੇ ਸਾਰੇ ਸਾਥੀਆਂ ਨੇ, ਜਿੰਨੇ ਸਾਡੇ ਸਾਥੀ ਖੜ੍ਹੇ ਨੇ, ਖੁਦ ਮੈਂ, ਸਾਡੀ ਸਮੁੱਚੀ ਟੀਮ ਨੇ, ਅਸੀਂ ਖੁਦ ਜਾ ਕੇ ਕੀਤੀ ਹੈ, ਪਰ ਲੇਕਿਨ ਅਸੀਂ ਕਿਤੇ ਫੋਟੋ ਸ਼ੂਟ ਨਹੀਂ ਕੀਤਾ ਹੈਗਾ। ਅਸੀਂ ਕਿਤੇ ਇਹ ਨਹੀਂ ਕੀਤਾ ਹੈਗਾ ਕਿ ਆਪ ਇਹਨੂੰ ਪੈਸੇ ਦਿੰਦੇ ਹੋਏ ਦੀ ਫੋਟੋ ਖਿਚਾ ਲਓ, ਉਹਨੂੰ ਦਿੰਦੇ ਦਿਖਾ ਖਿਚਾ ਲਓ। ਸਾਡੀ ਸਾਰੀ ਟੀਮ ਲਗਾਤਾਰ ਜਾਰੀ ਆ। ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ ਮੰਤਰੀ, ਸਾਰੇ ਐਮਐਲਏ, ਸਾਰੇ ਚੇਅਰਮੈਨ, ਸਾਰੇ ਵਰਕਰ ਆਪਣੀਆਂ ਜੇਬਾਂ ਚੋਂ ਵੀ ਪੈਸੇ ਖਰਚ ਕਰ ਰਹੇ ਨੇਗੇ ਔਰ ਆਪਣੇ ਪਰਿਵਾਰਾਂ ਕੋਲ ਵੀ ਕਰ ਰਹੇ ਨੇ ਔਰ ਲੋਕਾਂ ਤੋਂ ਵੀ ਸਹਿਯੋਗ ਇਕੱਠਾ ਕਰਕੇ ਉੱਥੇ ਲੋਕਾਂ ਦੀ ਮਦਦ ਕਰ ਰਹੇ ਨੇ। ਔਰ ਇਸ ਦੇ ਨਾਲ ਦੀ ਨਾਲ ਅਸੀਂ ਸਾਰੀਆਂ ਐਨਜੀਓਜ਼, ਕਲੱਬ, ਸਰਪੰਚ, ਐਮਸੀ, ਉਹਨਾਂ ਨੂੰ ਪ੍ਰੇਰਿਤ ਕਰਕੇ ਲੈ ਕੇ ਜਾ ਰਹੇ ਹਾਂ। ਉਹ ਵੀ ਸਾਰੇ ਜਿਹੜੇ ਮੈਂ ਸਮਝਦਾ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਪੰਜਾਬ ਜਿਹੜਾ ਇਸ ਲਈ ਜਾਣਿਆ ਜਾਂਦਾ ਕਿ ਇੱਕ ਦੂਜੇ ਦੀ ਮਦਦ ਕਰਦੇ ਆਂਗੇ। ਇਹ ਦੇਸ਼ ਦਾ ਇਕਲੌਤਾ ਸੂਬਾ ਗਾ ਜਿਹੜਾ ਆਪਦੇ ਨਾਲ ਦੇ ਵਿਅਕਤੀ ਨੂੰ, ਨਾਲ ਦੇ ਗੁਆਂਢੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਹੈਗਾ, ਆਪਣੇ ਪਿੰਡ ਦੇ ਵਿਅਕਤੀ ਨੂੰ ਭੁੱਖਾ ਨਹੀਂ ਸੌਣ ਦਿੰਦਾ, ਆਪਦੇ ਇਲਾਕੇ ਦੇ ਵਿਅਕਤੀ ਨੂੰ ਭੁੱਖਾ ਨਹੀਂ ਸੌਣ ਦਿੰਦਾ, ਉਹਦੇ ਨਾਲ ਡਟ ਕੇ ਖੜਦਾ। ਕੋਈ ਵੀ ਮੁਸੀਬਤ ਹੋਵੇ, ਇਹ ਤਾਂ ਬਹੁਤ ਵੱਡੀ ਮੁਸੀਬਤ ਆਈ ਹੈ, ਛੋਟੀ ਤੋਂ ਛੋਟੀ ਮੁਸੀਬਤ 'ਚ ਵੀ ਖੜਦੇ ਨੇ, ਵੱਡੀ ਤੋਂ ਵੱਡੀ ਮੁਸੀਬਤ ਦੇ ਵਿੱਚ ਵੀ ਖੜਦੇ ਨੇ। ਸੋ ਸਾਰੇ ਅਸੀਂ ਪੰਜਾਬੀ, ਮੈਂ ਸਮਝਦਾ ਇਸ ਹੜ੍ਹ ਪੀੜਤਾਂ ਦੀ ਪੀੜਤ ਜਿਹੜੀ ਮੁਸੀਬਤ ਆਈ ਆ, ਉਹਨੂੰ ਇਕੱਠੇ ਹੋ ਕੇ, ਇਕਜੁੱਟ ਹੋ ਕੇ ਜਿਹੜਾ ਨਿਪਟਾਂਗੇ।
ਪ੍ਰਧਾਨ ਮੰਤਰੀ ਆ ਰਹੇ ਨੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਦੌਰਾ ਕਰਨ ਦੇ ਲਈ।
ਪ੍ਰਧਾਨ ਮੰਤਰੀ ਸਾਹਿਬ ਬਿਲਕੁਲ ਆਉਣ, ਪੰਜਾਬ ਦੇਸ਼ ਦਾ ਸੂਬਾ ਗਾ, ਪਰ ਲੇਕਿਨ ਬਹੁਤ ਦੇਰ ਹੋ ਚੁੱਕੀ ਆ। ਉਹਨਾਂ ਨੂੰ ਤੁਰੰਤ ਜਿਹੜਾ ਮੁਆਵਜ਼ਾ ਗਾ ਉਹ ਐਲਾਨ ਦੇਣਾ ਚਾਹੀਦਾ ਗਾ। ਲਗਭਗ 10 ਅਗਸਤ ਦਾ ਜੇ ਮੈਂ ਗੱਲ ਕਰਾਂ, ਸਭ ਤੋਂ ਪਹਿਲਾਂ 10 ਅਗਸਤ ਦੇ ਵਿੱਚ ਕਪੂਰਥਲਾ 'ਚ ਹੜ੍ਹ ਆਇਆ ਸੀ। ਉਸ ਤੋਂ ਬਾਅਦ ਲਗਾਤਾਰ ਕਦੇ ਕਿਤੇ ਕਦੇ ਕਿਤੇ ਹੜ੍ਹ ਲਗਾਤਾਰ ਆ ਰਹੇ ਨੇਗੇ। ਅੱਜ ਵੀ ਮੈਂ ਦੇਖ ਰਿਹਾ ਸੀ ਹੁਣੀ ਘੱਗਰ ਦਾ ਪਾਣੀ ਜਿਹੜਾ ਉਹ ਬਿਲਕੁਲ ਜਿਹੜਾ ਡੇਂਜਰ ਲੈਵਲ ਆ ਉਹ ਤੋਂ ਵੀ 3 ਫੁੱਟ ਉੱਤੇ ਚੱਲ ਰਿਹਾ ਹੈਗਾ। ਪਰ ਲੇਕਿਨ ਮੈਂ ਸਮਝਦਾ, ਮੈਂ ਤਾਂ ਪ੍ਰਮਾਤਮਾ ਦੀ ਧੰਨਵਾਦ ਕਰੂੰਗਾ ਕਿ ਹਜੇ ਤੱਕ ਸਥਿਤੀ ਜਿਹੜੀ ਆ ਉਹ ਕਾਬੂ ਵਿੱਚ ਆ ਗਈ। ਸੋ ਹੜ੍ਹਾਂ ਦਾ ਖਤਰਾ ਤਾਂ ਹਜੇ ਵੀ ਬਹੁਤ ਜਗ੍ਹਾ ਤੇ ਬਣਿਆ ਹੋਇਆ ਹੈਗਾ। ਸੋ ਪ੍ਰਧਾਨ ਮੰਤਰੀ ਸਾਹਿਬ ਨੂੰ ਚਾਹੀਦਾ ਗਾ ਕਿ ਸਾਡੇ ਸੂਬੇ ਦੇ ਨਾਲ ਇਨਸਾਫ ਕਰਨ ਔਰ ਤੁਰੰਤ ਜਿਹੜਾ ਪੈਸਾ ਉਹ ਜਾਰੀ ਕਰਨ। ਅਸੀਂ ਪੰਜਾਬ ਦੇ ਲੋਕਾਂ ਨਾਲ ਖੜ੍ਹੇ ਆਂਗੇ। ਅਸੀਂ ਪੰਜਾਬ ਦਾ ਜਿਹੜਾ ਸਾਡਾ ਬਣਦਾ ਪੈਸਾ ਗਾ, ਉਹ ਜਦੋਂ ਗਿਰਦਾਵਰੀਆਂ ਹੋ ਕੇ ਆ ਗਈਆਂ, ਬੜੇ ਸਾਰੇ ਅਫਸਰ ਲਾਏ ਹੋਏ ਨੇਗੇ। ਅਸੀਂ ਇੱਕ ਇੱਕ ਨੋਡਲ ਅਫਸਰ ਜਿਹੜਾ ਇੱਕ ਇੱਕ ਪਿੰਡ ਦੇ ਲਈ ਲਾਤਾ, ਇੱਕ ਅਫਸਰ ਇੱਕ ਪਿੰਡ ਲਈ, ਗਜ਼ਟਿਡ ਅਫਸਰ, ਤਾਂ ਕਿ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਉਹਦਾ ਉਹ ਆਪਣਾ ਮੁਆਵਜ਼ੇ ਦਾ ਜਿਹੜਾ ਜਾਇਜ਼ਾ ਲੈ ਲਵੇ ਔਰ ਫਿੱਟ ਕਰ ਲਵੇ। ਉਸ ਤੋਂ ਬਾਅਦ ਜਿਹੜਾ ਉਹ ਮੁਆਵਜ਼ਾ ਅਸੀਂ ਜਾਰੀ ਕਰਾਂਗੇ।
ਬਹੁਤ ਸਾਰੇ ਘਰ
ਯੂਨੀਅਨ ਐਗਰੀਕਲਚਰ ਮਿਨਿਸਟਰ ਹੈ ਜੀ ਜਿਹੜਾ, ਉਹ ਕਹਿ ਕੇ ਗਏ ਨੇ ਕਿ ਅਸੀਂ ਪਹਿਲਾਂ ਰਿਲੀਜ਼ ਕੀਤਾ ਕੇਂਦਰ ਸਰਕਾਰ।
ਦੇਖੋ, ਮੈਨੂੰ ਸਮਝ ਨਹੀਂ ਆਉਂਦੀ ਝੂਠ ਬੋਲਣ ਦੀ ਭਾਰਤੀ ਜਨਤਾ ਪਾਰਟੀ ਕਿਉਂ ਆਦੀ ਆ। ਕੋਈ ਇਸ ਤਰ੍ਹਾਂ ਦਾ ਫੰਡ ਰਿਲੀਜ਼ ਨਹੀਂ ਹੋਇਆ। ਜੇ ਰਿਲੀਜ਼ ਹੋਇਆ ਹੁੰਦਾ ਤਾਂ ਉਹ ਰੌਲਾ ਪਾ ਕੇ ਚੈੱਕ ਭੇਜਦੇ। ਜਿਹੜੇ ਸਾਡੇ ਗੁਆਂਢੀ ਦੇ ਸੂਬੇ ਨੇ, ਉਹ 5 ਕਰੋੜ ਰੁਪਏ ਦਾ ਚੈੱਕ ਜਦੋਂ ਦਿੰਦੇ ਨੇ ਤਾਂ ਪੂਰੀ ਮੀਡੀਆ ਬਰੀਫਿੰਗ ਕਰਕੇ ਫਿਰ ਭੇਜਦੇ ਨੇ। ਸੈਂਟਰ ਚੁੱਪਚਾਪ ਕਿਵੇਂ ਭੇਜ ਦਊਗਾ? ਸੋ ਉਹ ਝੂਠ ਬੋਲਣਾ ਬੰਦ ਕਰਨ। ਤੁਸੀਂ ਦੇਖੋਗੇ ਛੋਟਾ ਛੋਟਾ ਜੇ ਕੋਈ ਕਿਤੇ 50,000 ਜਾਂ ਲੱਖ ਦਿੰਦਾ, ਉਹ ਵੀ ਉਹਦੀ ਫੋਟੋਗ੍ਰਾਫੀ ਕਰਦਾ ਗਾ ਜਾਂ ਹੋਰ ਕਰਦਾ ਗਾ। ਅਸੀਂ ਤਾਂ ਕਹਿੰਦੇ ਹਾਂ ਕਿ ਲੋਕਾਂ ਨੂੰ ਰਸਤਾ ਭੇਜੋ, ਲੋਕਾਂ ਦਾ ਜਿਹੜਾ ਮਦਦ ਕਰੋ। ਇਹ ਜਿਹੜਾ ਸਮਾਂ ਗਾ ਉਹ ਰਾਜਨੀਤੀ ਕਰਨ ਦਾ ਨਹੀਂ ਗਾ, ਰਾਜਨੀਤੀ ਬਾਅਦ ਚ ਕਰ ਲਵਾਂਗੇ। ਆਪਾਂ ਨੂੰ ਆਪਣੇ ਦੇਸ਼ ਦੇ ਲੋਕਾਂ ਦੇ, ਸੂਬੇ ਦੇ ਲੋਕਾਂ ਨੂੰ ਬਚਾਉਣ ਦਾ ਸਮਾਂ।
ਸਰ, ਦਿੜ੍ਹਬੇ ਹਲਕੇ ਦੇ ਵਿੱਚ।
ਪਿਛਲੇ ਦਿਨੀ ਬਰਸਾਤਾਂ ਦੌਰਾਨ ਜੀ ਬਹੁਤ ਕਈ ਘਰ ਡੈਮੇਜ ਹੋਏ ਸੀਗੇ ਜੀ, ਉਹਨਾਂ ਦੀ ਵੀ ਕੁਝ ਤੁਹਾਡੀ ਟੀਮ ਵੱਲੋਂ ਮਦਦ ਕੀਤੀ ਗਈ ਹੈ?
ਬਿਲਕੁਲ, ਜਿਨ੍ਹਾਂ ਦਾ ਘਰਾਂ ਦਾ, ਮੈਂ ਸਮਝਦਾ ਮਜ਼ਦੂਰ ਭਰਾਵਾਂ ਦੇ ਕਾਫੀ ਸਾਰੇ ਘਰ ਡੈਮੇਜ ਹੋਏ ਸੀ, ਉਹਨਾਂ ਦਾ ਵੀ ਮੁਆਵਜ਼ਾ ਮਿਲੂਗਾ, ਉਹਨਾਂ ਦੇ ਵੀ ਜਿਹੜਾ ਸਰਵੇ ਕਰਵਾਇਆ ਜਾ ਰਿਹਾ।